gurdaspur ਦੀ ਵਾਰਡ ਨੰਬਰ ਪੱਚੀ ਵਿਖੇ ਸੀਵਰੇਜ ਬਲੋਕ ਹੋਣ ਕਰਕੇ ਲੋਕਾਂ ਨੂੰ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਮੁਹੱਲਾ ਨਿਵਾਸੀਆਂ ਨੇ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਸੀਵਰੇਜ ਜਾਮ ਹੋਣ ਦੇ ਕਰਕੇ ਸੀਵਰੇਜ ਦਾ ਸਾਰਾ ਗੰਦਾ ਪਾਣੀ ਗਲੀਆਂ ਅਤੇ ਲੋਕਾਂ ਦੇ ਘਰਾਂ ਵਿੱਚ ਆ ਰਿਹਾ ਹੈ, ਜਿਸ ਕਰਕੇ ਉੱਥੇ ਕਾਫੀ ਬਦਬੂ ਵੀ ਫੈਲ ਗਈ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਗੰਦੇ ਪਾਣੀ ਵਿੱਚੋਂ ਲੰਘ ਕੇ ਜਾਣਾ ਪੈਂਦਾ ਹੈ ਤਾਂ ਕਈ ਵਾਰ ਲੋਕ ਫਿਸਲ ਜਾਂਦੇ ਹਨ ਅਤੇ ਉਹਨਾਂ ਦੇ ਕਈ ਵਾਰ ਸੱਟਾਂ ਵੀ ਲੱਗੀਆਂ ਹਨ। ਸਕੂਲ ਜਾਣ ਵਾਲੇ ਬੱਚਿਆਂ ਦੀ ਵਰਦੀਆਂ ਵੀ ਕਈ ਵਾਰ ਖਰਾਬ ਹੋ ਜਾਂਦੀਆਂ ਹਨ। ਉਹਨਾਂ ਨੇ ਕਿਹਾ ਕਿ ਜਲਦੀ ਜਲਦੀ ਇਸ ਦਾ ਹੱਲ ਹੋਣਾ ਚਾਹੀਦਾ ਹੈ। ਉੱਥੇ ਹੀ ਮੁਹੱਲੇ ਦੇ ਐਮ ਸੀ ਦੇ ਪੁੱਤਰ ਨੇ ਕਿਹਾ ਕਿ ਇਲਾਕਾ ਸ਼ਹਿਰ ਦੇ ਬਾਕੀ ਹਿੱਸੇ ਨਾਲੋਂ ਕਾਫੀ ਨੀਵਾਂ ਹੈ, ਇਸ ਕਾਰਨ ਇੱਥੇ ਅਕਸਰ ਇਹ ਪ੍ਰੋਬਲਮ ਰਹਿੰਦੀ ਹੈ, ਪਰ ਵਾਰਡ ਦੇ ਕਾਫੀ ਇਲਾਕੇ ਦਾ ਸੀਵਰੇਜ ਠੀਕ ਕਰ ਦਿੱਤਾ ਗਿਆ ਹੈ ਅਤੇ ਬਾਬੂ ਪਰਮਾਨੰਦ ਮੁਹੱਲੇ ਦੀ ਹੀ ਸੀਵਰੇਜ ਪਾਈਪ ਹੀ ਬਚੀ ਹੈ, ਜੋ ਕਿ ਜਲਦੀ ਠੀਕ ਕਰ ਦਿੱਤੀ ਜਾਵੇਗੀ।
ਮੇਰਾ ਨਾਮ ਹੈ ਨਕੁਲ ਮਹਾਜਨ, ਮੇਰੇ ਮਦਰ ਵਾਰਡ ਨੰਬਰ ਪੱਚੀ ਤੋਂ ਕਾਉਂਸਲਰ ਨੇ ਇੱਥੇ। ਸਮੱਸਿਆ ਬੇਸਿਕਲੀ ਮੇਨ ਹੈਗਾ, ਕੱਲੀ ਸੀਵਰ ਦੀ ਸਮੱਸਿਆ ਹੀ ਨਹੀਂ ਹੈਗੀ ਇੱਥੇ। ਸਾਡਾ ਜਿਹੜਾ ਬੇਸਿਕਲੀ ਮੁਹੱਲਾ ਜਾਂ ਡਾਕਖਾਨਾ ਮੁਹੱਲਾ ਸ਼ਹਿਰ ਨਾਲੋਂ ਦਸ ਫੁੱਟ ਨੀਵਾਂ ਆ, ਤੇ ਜਦੋਂ ਬਰਸਾਤ ਵੀ ਆਉਂਦੀ ਹੈ, ਸਾਡੇ ਗੋਪਾਲ ਮੰਦਰ ਲਾਗੇ ਜਿਹੜਾ ਵਾ ਲਿੱਤਰ ਪਿੰਡ ਤੱਕ ਤੋਂ ਪਾਣੀ ਇੱਥੇ ਆਉਂਦਾ। ਠੀਕ ਹੈ, ਇੱਕ ਤੇ ਇਹ ਮਸਲਾ ਹੈਗਾ, ਪਰ ਕਾਫੀ ਹੱਦ ਤੱਕ ਆਪਾਂ ਠੀਕ ਕੀਤਾ। ਬਾਕੀ ਰਹੀ ਗੱਲ ਜਿਹੜੀ ਸੀਵਰ ਦੀ, ਤੇ ਸਾਰੇ ਮੁਹੱਲੇ ਦਾ ਟੋਟਲੀ ਸੀਵਰ ਨਵਾਂ ਪਾ ਕੇ ਦਿੱਤਾ ਸੀ। ਜਿਹੜਾ ਹੁਣ ਤੁਹਾਡਾ ਰਹਿ ਗਿਆ, ਉਹ ਤੁਹਾਡੀ ਕੋਈ ਰਹਿ ਗਈ ਕੋਈ ਪੰਦਰਾਂ ਤੋਂ ਵੀਹ ਫੁੱਟ ਇੱਕ ਪਾਈਪ ਪੈਣੀ ਹੈ। ਠੀਕ ਹੈ, ਸੀਵਰ ਤੇ ਚਲਾ ਦਿੰਦੇ ਨੇ ਬੰਦੇ, ਪਰ ਦੂਜੇ ਦਿਨ ਫੇਰ ਦਿੱਕਤ ਆ ਜਾਂਦੀ ਹੈ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਹਫਤੇ ਦਸ ਦਿਨ 'ਚ ਹੀ ਉਹ ਪਾਈਪ ਵੀ ਪਾ ਕੇ ਤੇ ਬਿਲਕੁਲ ਜਿਹੜਾ ਵਾ ਖਤਮ ਕਰ ਦਈਏ ਕੰਮ।
ਇਹ ਪੁੱਤਰ ਲੰਘਿਆ ਨਹੀਂ ਜਾਂਦਾ, ਲੱਤ ਬਾਂਹ ਟੁੱਟ ਜੇਗੀ ਹੋਰ। ਬੁਰਾ ਇੱਟਾਂ ਰੱਖ ਰੱਖ ਕੇ ਲੰਘੀਦਾ ਆ, ਬੁਰਾ ਹਾਲ ਆ, ਲੰਘਿਆ ਨਹੀਂ ਜਾਂਦਾ। ਬੱਚੇ ਵੀ ਸਕੂਲ ਜਾਂਦੇ ਆ ਤੇ ਇਹ ਨਾਲੀਆਂ ਗਟਰਾਂ ਦਾ ਪਾਣੀ ਆ, ਗੰਦ ਆ ਬਹੁਤ ਜ਼ਿਆਦਾ, ਸੀਵਰੇਜ ਵਿੱਚ ਹੀ ਆ, ਵਿੱਚ ਨਾਲੀਆਂ ਦਾ ਪਾਣੀ। ਇਹ ਤੇ ਕਿੰਨਾ ਹੀ ਚਿਰ ਹੋ ਗਿਆ ਕੀ ਫਿਰ ਉਹੀ ਹਾਲ ਹੋ ਜਾਂਦਾ।
ਇੰਨਾ ਬੁਰਾ ਹਾਲ ਹੋ ਗਿਆ, ਕੋਈ ਰਿਸ਼ਤੇਦਾਰ ਨਹੀਂ ਸਾਡੇ ਘਰ ਆ ਰਿਹਾ, ਨਾ ਸਾਡੇ ਬੱਚੇ ਬਾਹਰ ਅੰਦਰ ਜਾ ਰਹੇ।
ਹਾਂ,
ਇੰਨਾ ਬੁਰਾ ਹਾਲ ਹੈ, ਕੋਈ ਸੁਣ ਨਹੀਂ ਰਿਹਾ ਸਾਡੀ ਗੱਲ। ਪੰਜ ਛੇ ਮਹੀਨੇ ਹੋ ਗਿਆ, ਕੋਈ ਇੱਧਰ ਵੜਦਾ ਨਹੀਂ, ਕੋਈ ਸੁਣਦਾ ਨਹੀਂ ਗੱਲ। ਜੇ ਕਹੀਏ ਤਾਂ ਕੋਈ ਅਸਰ ਨਹੀਂ ਕਰਦਾ। ਅਸੀਂ ਪਰ ਘਰ ਛੱਡ ਕੇ ਹੁਣ ਕਿੱਥੇ ਜਾਈਏ? ਹਾਂ, ਕੋਈ ਆ, ਕਰੋ ਉਹਦਾ ਹੱਲ ਕੋਈ।
ਲੰਘੇ ਨੀ ਜਾਂਦਾ, ਗੰਦ ਹੀ ਬਹੁਤ ਆ ਤੇ।
ਨਾ ਅਸੀਂ ਮੰਗ ਇਹ ਕਰਨੇ ਵੀ ਸਾਡੀ ਗਲੀ ਬਣਨੀ ਚਾਹੀਦੀ। ਬੱਚੇ ਸਕੂਲ ਜਾਂਦੇ ਆ, ਹੱਟੀ ਭੱਟੀ ਜਾਣਾ, ਸਾਰੇ ਥਾਵਾਂ ਤੇ ਜਾਣਾ ਬਾਹਰ ਅੰਦਰ, ਕਿੰਨੀ ਮੁਸ਼ਕਲ ਆ।
ਮੈਂ ਇੱਥੇ ਦਾ ਪਰਮਾਨੰਦ ਮੁਹੱਲਾ ਮੇਰਾ ਹੀ। ਸਮੱਸਿਆ ਇਹੋ ਹੀ ਹੈ, ਸਾਹਮਣੇ ਦਿਸਣੀ ਤੇ ਠੀਕ ਹੈ, ਹੋਰ ਕਿੱਦਾਂ ਵੇਖਣਾ? ਹਰ ਇਨਸਾਨ ਕੋਈ ਵੀ ਜਾਂਦਾ ਨਾ ਇੱਥੋਂ ਦੀ, ਉਹ ਪਹਿਲੇ ਇਹਦੇ ਚੱਪਲ ਲਾ ਕੇ ਪਿੱਛੇ ਛੱਡ ਆਉਂਦਾ, ਨਹੀਂ ਉੱਥੇ ਆਣ ਕੇ ਡਿੱਗ ਪੈਂਦਾ। ਕੀ ਮਤਲਬ ਇਹਦਾ ਕੋਈ ਹੈ? ਇਹਨਾਂ ਨੇ ਕਿੰਨੀ ਵਾਰੀ ਨਾਲੀ ਬਣਾਈ ਤੇ ਕੀ ਕੀ ਕੀਤਾ ਇਹਨਾਂ ਨੇ? ਉਹ ਉਹੀ ਸੀਵਰ ਪੁੱਟਦੇ ਆ ਤੇ ਉਹੀ ਮੁੜ ਕੇ ਪਾ ਦਿੰਦੇ ਆ। ਇਹ ਕੋਈ ਹੈ ਉਹਨਾਂ ਦਾ ਕੰਮ? ਕੋਈ ਨਿਆਣੇ ਦੇ ਕੇ ਕਿਹਦੇ ਸਾਥੀ ਲੱਗਦੇ, ਗਰੀਬ ਆਦਮੀ ਕਿੱਥੋਂ ਇੰਨੇ ਪੈਸੇ ਲਾਉਂਦਾ ਬੱਚਾ ਇਹਨਾਂ ਬੱਚਿਆਂ ਤੇ?
ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨੂੰ ਇਹਦਾ ਮਸਲਾ ਹੱਲ ਕਰੋ ਬਸ। ਧੰਨਵਾਦ।
ਬਾਬੂ ਪਰਨਾ ਨਾਲ ਮਹੱਲੇ ਦਾ ਵਸਨੀਕ ਆ। ਸਾਡੀ ਤੁਸੀਂ ਗਲੀ 'ਚ ਵੇਖਿਆ ਵੀਡੀਓ ਤੇ ਚੱਲ ਰਹੀ ਆ, ਪਾਣੀ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਮਤਲਬ ਚੱਲਦਾ ਪਿਆ ਵਾ। ਸੀਵਰੇਜ ਬਲੌਕ ਆ, ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਬੱਚੇ ਵਿੱਚ ਡਿੱਗ ਪੈਂਦੇ ਪਾਣੀ ਦੇ, ਵਰਦੀਆਂ ਖਰਾਬ ਹੋ ਜਾਂਦੀਆਂ ਨੇ। ਕਈ ਵਾਰੀ ਕਰਿਆਨੇ ਦਾ ਸਮਾਨ ਲੈਣ ਜਾਣਾ ਹੁੰਦਾ ਜਨਾਨੀਆਂ ਨੇ, ਲੇਡੀਜ਼ ਨੇ, ਕੁੜੀਆਂ ਨੇ, ਤਾਂ ਬੁਰਾ ਹਾਲ ਹੁੰਦਾ, ਛਿੱਟਾਂ ਸਾਰੀਆਂ ਕੱਪੜਿਆਂ ਤੇ ਪੈਂਦੀਆਂ, ਕੱਪੜੇ ਖਰਾਬ ਹੋ ਜਾਂਦੇ। ਇੱਥੋਂ ਤੱਕ ਕਿ ਜਦੋਂ ਮੋਟਰਸਾਈਕਲ, ਸਕੂਟਰ, ਸਾਈਕਲ ਲੈ ਕੇ ਅਸੀਂ ਆਪਣੇ ਘਰਾਂ ਨੂੰ ਜਾਂਦੇ ਹਾਂ ਤੇ ਉਹ ਜਿਹੜਾ ਸਾਰਾ ਗੰਦਗਾ ਗੰਦਗੀ ਆ ਪਾਣੀ ਦੀ, ਉਹ ਲੋਕਾਂ ਸਾਡੇ ਆਂਢ ਗੁਆਂਢ ਸਾਰੀ ਗਲੀ ਦੇ ਘਰਾਂ ਦੇ ਵਿੱਚ ਹੀ ਜਾ ਰਹੀ ਨੇ। ਉੱਤੋਂ ਗਰਮੀ ਦੇ ਦਿਨ ਨੇ, ਇੰਨੀਆਂ ਬਿਮਾਰੀਆਂ ਫੈਲਣ ਡੀਆਂ ਨੇ। ਇੱਕ ਪਾਸੇ ਸਰਕਾਰ ਕਹਿ ਰਹੀ ਸਵੱਛ ਭਾਰਤ, ਸਵੱਛ ਭਾਰਤ, ਇਹ ਕਿੱਦਾਂ ਦਾ ਸਵੱਛ ਭਾਰਤ ਦਾ? ਸ਼ਹਿਰ ਦੇ ਵਿੱਚੋਂ ਵਿੱਚ ਜਿਹੜਾ ਇਲਾਕਾ ਵਾ ਉਹਦੀਆਂ ਬਲੌਕ ਹੋ ਰਹੇ ਨੇ ਸੀਵਰੇਜ, ਪੰਜ ਛੇ ਮਹੀਨੇ ਤੋਂ ਸਮੱਸਿਆ ਆ ਰਹੀ ਆ, ਇਹਦਾ ਹੱਲ ਕੋਈ ਨਹੀਂ ਹੋ ਰਿਹਾ। ਉਹਦਾ ਪਹਿਲਾਂ ਵੀ ਆਂਦੀ ਸਮੱਸਿਆ, ਸਫਾਈ ਕਰਮਚਾਰੀ ਉਹ ਵਿਚਾਰਾ ਕੱਢ ਜਾਂਦਾ ਵਾ, ਜਦੋਂ ਕੱਢ ਕੇ ਚੱਲ ਜਾਂਦਾ, ਸੋਟੀ ਫੇਰ ਕੇ ਦੋਵਾਂ ਘੰਟਿਆਂ ਬਾਅਦ ਫੇਰ ਰੁਕ ਜਾਂਦਾ। ਅਸਲ 'ਚ ਇਹਦੀ ਵੀਹ ਫੁੱਟ ਦੀ ਪੈਪ ਪੈਣੀ ਆ, ਉਹੀ ਨਹੀਂ ਪਾਈ ਜਾ ਰਹੀ। ਮੈਨੂੰ ਸਮਝ ਨਹੀਂ ਆ ਰਹੀ ਕਿ ਕਿੱਡੀ ਕੁ ਵੱਡੀ ਇਹ ਸਮੱਸਿਆ ਵਾ ਜਿਹੜੀ ਸਰਕਾਰ ਕੋਲੋਂ ਹੱਲ ਨਹੀਂ ਹੋ ਰਹੀ ਜਾਂ ਕਮੇਟੀ ਕੋਲੋਂ ਹੱਲ ਨਹੀਂ ਹੋ ਰਹੀ, ਜਾਂ ਫਿਰ ਅਸੀਂ ਇਹ ਸਮਝਦੇ ਹਾਂ ਕਮੇਟੀ ਕਾਂਗਰਸ ਦੀ ਆ, ਸਰਕਾਰ ਆਪ ਦੀ ਆ। ਇਹ ਦੋਨਾਂ ਦੀ ਆਪਸ ਦੀ ਲਾਗਤਬਾਜ਼ੀ ਕਰਕੇ ਪਬਲਿਕ ਦਾ ਜਿਹੜਾ ਬੜਾ ਵੱਡਾ ਨੁਕਸਾਨ ਹੋ ਰਿਹਾ ਵਾ, ਬਿਮਾਰੀਆਂ ਫੈਲਣ ਦਾ ਖਤਰਾ ਵਾ। ਇਹਦਾ ਜ਼ਿੰਮੇਵਾਰ ਕੌਣ ਆ?
Aone Punjabi TV ਦੇ ਲਈ ਗੁਰਦਾਸਪੁਰ ਤੋਂ ਆਪਣੀ ਖੁਸ਼ੀਪੁਰ ਦੀ ਰਿਪੋਰਟ।